ਜੀ ਸਰ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਮੇਰਾ ਫੋਨ ਗਵਾਚਾ ਸੀਗਾ ਉਹ ਮੈਨੂੰ ਵਾਪਸ ਮਿਲ ਗਿਆ ਇੱਕ ਕਾਫੀ ਕੋਸਟਲੀ ਫੋਨ ਸੀਗਾ ਔਰ ਮੇਰਾ ਡਾਟਾ ਜਿਹੜਾ ਹੈ ਇਹਦੇ ਚ ਉਹ ਵੀ ਇਸ ਤੋਂ ਵੀ ਬਹੁਤ ਇੰਪੋਰਟੈਂਟ ਸੀਗਾ ਮੈਂ ਪੁਲਿਸ ਪ੍ਰਸ਼ਾਸਨ ਦਾ ਸਾਰਿਆਂ ਦਾ ਜਿਲੋਂ ਧੰਨਵਾਦ ਕਰਦਾ ਮੈਨੂੰ ਆਪਣਾ ਫੋਨ ਮਿਲ ਗਿਆ ਥੈਂਕ ਯੂ ਇਹ ਦੇਖੋ ਸਾਡੇ ਜਿਹੜੇ ਸਬਡਿਵੀਜ਼ਨ ਐਂਡ ਕਮਿਸ਼ਨਰੇਟ ਵਿੱਚ ਜਿਹੜੀਆਂ ਜਿਹੜੀਆਂ ਵੀ ਜਿਹੜੇ ਮੋਬਾਈਲ ਜਿਹੜੇ ਹੈਗੇ ਆ ਗਵਾਚ ਜਾਂਦੇ ਹੈਗੇ ਲੌਸਟ ਹੋ ਜਾਂਦੇ ਹੈਗੇ ਆ ਤੇ ਉਹਦੇ ਵਿੱਚ ਜਿਹੜਾ ਸਰਕਾਰ ਵੱਲੋਂ ਇੱਕ ਸੀਆਈਆਰ ਪੋਰਟਲ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈ ਉਸਤੇ ਵਿੱਚ ਆਪਾਂ ਜਿਹੜਾ ਮੋਬਾਈਲ ਫੋਨ ਹੈ ਉਹਨੂੰ ਆਪਾਂ ਫੀਡ ਕਰ ਦਿੰਨੇ ਆ ਉਹਦੇ ਜਿਹੜੇ ਈਐਮਆਈ ਨੰਬਰ ਟਰੇਸਿੰਗ ਤੇ ਲਵਾਣੇ ਹੈਗੇ ਆ ਜਦੋਂ ਵੀ ਉਸ ਮੋਬਾਈਲ ਤੇ ਕੋਈ ਆਪਣਾ SIM ਐਕਟੀਵੇਟ ਹੁੰਦਾ ਹੈਗਾ ਆ ਤੇ ਉਹ ਸਾਨੂੰ ਪਤਾ ਲੱਗ ਜਾਂਦਾ ਹੈ ਤੇ ਸਾਡੀ ਜਿਹੜੀ ਪੁਲਿਸ ਟੀਮ ਹੈਗੀ ਹੈ ਜਾਂ ਤੇ ਉਸ ਜਿਹੜੇ ਬੰਦੇ ਨੂੰ ਫੋਨ ਮਿਲਿਆ ਹੁੰਦਾ ਆ ਉਹਦੇ ਘਰ ਜਾਂਦੀ ਹੈ ਜਾਂ ਉਹਨੂੰ ਇੱਥੇ ਬੁਲਾ ਕੇ ਜਿਹੜਾ ਫੋਨ ਜਿਹੜਾ ਆ ਉਹ ਤੋਂ ਵਾਪਸ ਵੀ ਇਹਨਾਂ ਦਾ ਫੋਨ ਜਿਹੜਾ ਸੀਗਾ ਕਿਤੇ ਗਵਾਚ ਗਿਆ ਸੀਗਾ ਇਹ ਕਮਲਜੀਤ ਸਿੰਘ ਹੈਗੇ ਆ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਵਿੱਚ ਇਹ ਕੰਮ ਕਰਦੇ ਹੈਗੇ ਆ ਇਹਨਾਂ ਦਾ 1+ ਜਿਹੜਾ ਮੋਬਾਈਲ ਸੀਗਾ ਬੜਾ ਮਹਿੰਗਾ ਮੋਬਾਈਲ ਸੀਗਾ ਇਹ ਕਿਤੇ ਗਵਾਜਿਆ ਸੀਗਾ ਤੇ ਸਾਡੀ ਜਿਹੜੀ ਸਬ ਡਿਵੀਜ਼ਨ ਈਸਟ ਦੀ ਟੀਮ ਹੈਗੀ ਹੈ ਸਾਡੇ ਆਈਟੀ ਅਸਿਸਟੈਂਟ ਜਗਦੀਪ ਕੁਮਾਰ ਇਹ ਗਿਆ ਇਹਨਾਂ ਨੇ ਇਹਨੂੰ ਫੋਨ ਨੂੰ ਪੋਰਟਲ ਦੇ ਉੱਪਰ ਅਪਡੇਟ ਕੀਤਾ ਸੀਗਾ ਤੇ ਅੱਜ ਉਹਨਾਂ ਦਾ ਫੋਨ ਜਿਹੜਾ ਹੈਗਾ ਉਹਨੂੰ ਹੈਂਡਓਵਰ ਕੀਤਾ ਗਿਆ ਹੈ ਥੈਂਕ ਯੂ